ਸਤਨਾਮ ਵਾਹਿਗੁਰੂ ਸਾਹਿਬ ਜੀਓ। ਇਕ ਮਨ ਪੁਰਖ ਧਿਆਊ ਵਰਦਾਤਾ, ਸੰਤ ਸਹਾਰ ਸਦਾ ਬਖਿਆਤਾ।
ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਸਰ ਦੇ ਰਾਜਾ।
ਤਾਸ ਚਰਨ ਲੈ ਹਿਰਦੇ ਬਸਾਵੋ, ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਸਾਹਿਬ ਦੇ ਵਿੱਚ ਹਾਜ਼ਰੀਆਂ ਭਰ ਰਹੇ ਸਤਸੰਗੀਓ, ਆਪਾਂ ਸਾਰੇ ਹੀ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ, ਜੋ ਕਿ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਇਹ ਗੁਰਬਾਣੀ ਪਰਮਾਤਮਾ ਨੇ, ਅਕਾਲ ਪੁਰਖ ਨੇ ਆਪਣੀਆਂ ਚਿੱਠੀਆਂ ਇੱਕ ਸੰਸਾਰ ਦੇ ਵਿੱਚ, ਜਗਤ ਦੇ ਵਿੱਚ ਆਪਣੇ ਗੁਰੂਆਂ ਭਗਤਾਂ ਦੇ ਰਾਹੀਂ ਭੇਜੀਆਂ ਨੇ ਕਿ ਸੰਸਾਰੀ ਲੋਕਾਂ ਨੂੰ ਇਹ ਅਕਲ ਦਿਓ, ਇਹ ਸੋਝੀ ਦਿਓ ਕਿ ਭਾਈ ਇੱਥੇ ਲੈਣ ਕੀ ਆਏ ਹੋ। ਸੋ ਸੁਚੇਤ ਕੀਤਾ ਦੁਨੀਆ ਨੂੰ। ਸੋ ਇਸ ਪਾਵਨ ਸ਼ਬਦ ਦੇ ਵਿੱਚ ਜੋ ਬਖਸ਼ਿਸ਼ ਕਰ ਰਹੇ ਨੇ ਬਾਬਾ ਕਬੀਰ ਜੀ, ਕਹਿੰਦੇ ਨੇ ਕਿ ਕੁਝ ਲੋਕ ਇਕੱਲੇ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਕੇ ਆਪਣੇ ਆਪ ਨੂੰ ਵਡਭਾਗਾ ਸਮਝਦੇ ਸੀ ਕਿ ਬਸ ਹੁਣ ਅਸੀਂ ਸਾਡਾ ਕਾਰਜ ਆ ਜਿਹੜਾ ਹੋ ਗਿਆ, ਮਨੁੱਖਾ ਜਨਮ ਇੱਥੇ ਤੀਰਥ ਤੇ ਛੇ ਮਹੀਨਿਆਂ ਤੋਂ ਸਾਲ ਤੋਂ ਇਸ਼ਨਾਨ ਕਰਿਆ ਜਾਂਦਾ। ਕਿ ਉਹ ਕਹਿਣ ਲੱਗੇ ਜਿਹੜੇ ਤੀਰਥ ਨੇ ਉਹ ਵੱਡੇ ਨਹੀਂ ਹਨ, ਨਾਮ ਜਪਣ ਵਾਲਾ ਜਿਹੜਾ ਹੈਗਾ ਉਹਨਾਂ ਕਰਕੇ ਤੀਰਥ ਬਣੇ ਨੇ। ਭਾਵ ਕਿ ਅੱਜ ਤੀਰਥ ਕਿੱਥੇ ਬਣੇ ਨੇ? ਤੀਰਥ ਉੱਥੇ ਬਣੇ ਨੇ ਜਿਨ੍ਹਾਂ ਟਾਈਮਾਂ ਦੇ ਵਿੱਚ ਨਾ ਤਾਂ ਨਲਕੇ ਹੁੰਦੇ ਸੀ, ਨਾ ਕੋਈ ਪਾਣੀ ਦਾ ਹੋਰ ਕੋਈ ਪ੍ਰਬੰਧ ਸੀ, ਨਦੀਆਂ ਨਾ ਨਹਿਰਾਂ ਵਗਦੀਆਂ ਸੀ ਤੇ ਜਿਹੜੇ ਪੁਰਖ ਹੁੰਦੇ ਸਨ ਉਸ ਟਾਈਮ ਤੇ ਅੰਮ੍ਰਿਤ ਵੇਲੇ ਉੱਠ ਕੇ ਉੱਥੇ ਜਾ ਕੇ ਪਹਿਲਾਂ ਇਸ਼ਨਾਨ ਕਰਦੇ, ਫਿਰ ਉੱਥੇ ਬੈਠ ਕੇ ਸਿਮਰਨ ਕਰਦੇ। ਉਹਨਾਂ ਦੇ ਸਿਮਰਨ ਕਰਨ ਦੇ ਨਾਲ ਤੀਰਥ ਬਣੇ ਨੇ। ਜਿੱਥੇ ਕਿਸੇ ਨੇ ਬੰਦਗੀ ਕੀਤੀ ਹੈ, ਭਗਤੀ ਕੀਤੀ ਹੈ, ਉੱਥੇ ਹੀ ਤੀਰਥ ਬਣੇ ਨੇ। ਜਿੱਥੇ ਅੱਜ ਗੁਰੂਆਂ ਦੇ ਚਰਨ ਪਏ ਨੇ ਉੱਥੇ ਗੁਰਦੁਆਰੇ ਬਣੇ ਨੇ, ਜਿੱਥੇ ਗੁਰੂਆਂ ਨੇ ਆ ਕੇ ਨਾਮ ਜਪਾਇਆ, ਸੰਗਤਾਂ ਕੀਤੀਆਂ। ਸੋ ਇਹ ਪਾਵਨ ਸ਼ਬਦ ਦੇ ਵਿੱਚ ਬਾਬਾ ਜੀ ਕਿਰਪਾ ਕਰਦੇ ਨੇ। ਗੌੜੀ ਕਹਿਣ ਲੱਗੇ, ਝਗਰਾ ਏਕ ਨਿਬੇਰੋ RAM, ਜੋ ਤੁਮ ਆਪਣੇ ਜਨ ਸਿਓ ਕਾਮ।
ਕਹਿਣ ਲੱਗੇ, ਹੇ ਪ੍ਰਮਾਤਮਾ, ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਕਹਿਣ ਲੱਗੇ ਪਹਿਲਾਂ ਆਪਣੇ ਸੇਵਕ ਦਾ ਇੱਕ ਕੰਮ ਕਰੋ। ਕਹਿਣ ਲੱਗੇ ਕੀ ਕੰਮ ਕਰੋ? ਕਹਿਣ ਲੱਗੇ ਕਹਿਣ ਲੱਗੇ ਜੇ ਤੂੰ ਮੈਨੂੰ ਆਪਣੇ ਚਰਨਾਂ ਦੇ ਵਿੱਚ ਜੋੜੀ ਰੱਖਣਾ ਚਾਹੁੰਦਾ ਹੈ ਤੇ ਪਹਿਲਾਂ ਮੇਰਾ ਆ ਜਿਹੜਾ ਮਨ ਦੇ ਵਿੱਚ ਸ਼ੰਕਾ ਹੈ, ਇਹ ਸ਼ੰਕਾ ਦੂਰ ਕਰੋ। ਕੀ ਸ਼ੰਕਾ ਦੂਰ ਕਰੀਏ? ਕਹਿਣ ਲੱਗੇ, ਕਹਿੰਦੇ ਵੀ ਇਹ ਮੈਨੂੰ ਦੱਸੋ ਤੁਸੀਂ ਬਈ, ਕਹਿਣ ਲੱਗੇ ਇਹ ਮਨ ਬੜਾ ਕੇ ਜਾਂ ਸਿਉ ਮਨ ਮਾਨਿਆ, ਰਾਮ ਵੱਡਾ ਕੇ ਰਾਮੇ ਜਾਣਿਆ। ਬਾਬਾ ਕਬੀਰ ਜੀ ਕਹਿਣ ਲੱਗੇ ਕਹਿਣ ਲੱਗੇ ਮੈਨੂੰ ਇਹ ਦੱਸੋ ਵੀ ਜਿਹੜਾ ਮਨ ਹੈ ਕਿ ਇਹ ਮਨ ਬਲਵਾਨ ਜਾਂ ਕਹਿਣ ਲੱਗੇ ਜਿਹੜੇ ਪਰਮਾਤਮਾ ਦੇ ਵਿੱਚ, ਜਿਸ ਪਰਮਾਤਮਾ ਦੇ ਪਰਮੇਸ਼ਰ ਦੇ ਚਰਨਾਂ ਵਿੱਚ ਇਹ ਮਨ ਜੁੜ ਜਾਂਦਾ ਹੈ ਕਿ ਉਹ ਵੱਡਾ ਹੈ। ਮਨ ਵੱਡਾ ਕਿ ਜਿਹਦੇ ਵਿੱਚ ਇਹ ਮਨ ਜੁੜਿਆ, ਜਿਹੜਾ ਪਰਮਾਤਮਾ ਵਿੱਚ ਮਨ ਪਤੀਜ ਗਿਆ, ਮਨ ਭੜਕਣੋਂ ਹਟ ਗਿਆ, ਮਨ ਡੋਲਣੋਂ ਹਟ ਗਿਆ ਔਰ ਮਨ ਨਿਰਭੈ ਹੋ ਗਿਆ। ਆਪਾਂ ਕਹਿੰਦੇ ਆ ਬਈ ਬਚਿੱਤਰ ਸਿੰਘ ਰਠੌੜ ਜਮਾਂ ਸਰੀਰ ਦਾ ਛੋਟਾ ਜਿਹਾ ਪੰਜ ਸਾਢੇ ਪੰਜ ਫੁੱਟ ਦਾ ਪੰਜ ਫੁੱਟ ਦਾ ਕੱਦ ਸੀ ਤੇ ਦੁਨੀ ਚੰਦ ਦਾ ਕੱਦ ਬਹੁਤ ਤਕੜਾ ਸੀ, ਬਹੁਤ ਵੱਡਾ ਡਾਢਾ ਸੀ, ਪਰ ਮਨ ਉਹਦਾ ਛੋਟਾ ਸੀ, ਚਿੜੀ ਦੇ ਬੱਚੇ ਜਿੰਨਾ ਮਨ ਸੀ। ਕਈ ਬੰਦੇ ਤੁਸੀਂ ਦੇਖੋਗੇ, ਅੱਜ ਵੀ ਦੇਖੀਦਾ, ਪਰ ਉਹਨਾਂ ਦਾ ਸਰੀਰ ਬਹੁਤ ਵੱਡੇ ਹੁੰਦੇ ਨੇ, ਪਰ ਬੰਦਗੀ ਭਗਤੀ ਤੋਂ ਦੂਰ ਹੋਣੇ ਕਰਕੇ ਉਹਨਾਂ ਦੇ ਮਨ ਚਿੜੀ ਦੇ ਬੱਚੇ ਜਿੰਨੇ ਹੁੰਦੇ ਨੇ। ਮਾੜਾ ਜਿਹਾ ਦੁੱਖ ਪਿਆ ਜਾਂ ਤਾਂ ਆਤਮ ਹੱਤਿਆ ਕਰ ਲਈ। ਡਰਪੋਕ ਬੰਦਾ ਮਰਦਾ ਹੁੰਦਾ, ਬਹਾਦਰ ਬੰਦੇ ਕਦੇ ਨਹੀਂ ਮਰਦੇ ਹੁੰਦੇ ਕਿ ਆਤਮ ਹੱਤਿਆ ਕਰਦੇ, ਜਿਨ੍ਹਾਂ ਦੀਆਂ ਆਤਮਾ ਕਮਜ਼ੋਰ ਆ। ਮਹਾਰਾਜ ਨੇ ਕਿਹਾ ਸਭ ਤੋਂ ਵੱਡਾ ਜਗਤ ਦਾ ਕਸਾਈ ਉਹ ਆ ਜਿਹੜਾ ਆਤਮ ਹੱਤਿਆ ਕਰਦਾ ਹੈ, ਜਿਹੜਾ ਆਪਦੀ ਆਪਣੇ ਆਪ ਦਾ ਘਾਣ ਕਰਦਾ। ਸੋ ਡਰਪੋਕ ਬੰਦੇ, ਬੁੱਝ ਦਿਲ ਬੰਦੇ, ਬੰਦਗੀ ਭਜਨ ਤੋਂ ਹੀਣੇ ਬੰਦੇ ਆਤਮ ਹੱਤਿਆ ਕਰਦੇ ਨੇ। ਸੋ ਕਹਿਣ ਲੱਗੇ ਵੀ ਇਹ ਦੱਸੋ, ਕਹਿਣ ਲੱਗੇ ਵੀ ਮਹਾਰਾਜ ਨੇ ਕਿਹਾ ਸੀ ਦੁਨੀ ਚੰਦ ਨੂੰ ਵੀ ਜਦੋਂ ਹਾਥੀ ਦੇ ਨਾਲ ਮੁਕਾਬਲਾ ਕਰਨ ਦੀ ਗੱਲ ਹੋਈ ਤੇ ਦੌੜ ਗਿਆ, ਪਰ ਬਚਿੱਤਰ ਸਿੰਘ ਦਾ ਮਨ ਤਕੜਾ ਸੀ, ਆਤਮਾ ਤਕੜੀ ਸੀ। ਬਚਿੱਤਰ ਸਿੰਘ ਨੇ ਨਾਗਣੀ ਮਾਰ ਕੇ ਹਾਥੀ ਖਿਲਾਰ ਦਿੱਤਾ, ਸੱਤ ਤਵੇ ਪਾੜ ਦਿੱਤੇ। ਅੱਜ ਬਚਿੱਤਰ ਸਿੰਘ ਨੂੰ, ਉਹਦੀ ਬਹਾਦਰੀ ਨੂੰ ਯਾਦ ਕਰਦੇ ਨੇ ਲੋਕ। ਕਹਿਣ ਲੱਗੇ ਮਨ ਵੱਡਾ ਹੈ ਕਿ ਜਿਹਦੇ ਵਿੱਚ ਮਨ ਜੁੜ ਗਿਆ ਉਹ ਵੱਡਾ ਹੈ। ਸਾਹਿਬ ਕਹਿੰਦੇ ਨੇ ਰਾਮ ਵੱਡਾ ਕਿ ਰਾਮੇ ਜਾਣਿਆ, ਵੀ ਪਰਮਾਤਮਾ ਵੱਡਾ ਹੈ ਕਿ ਜਿਹਨੇ ਪਰਮਾਤਮਾ ਦੇ ਵਿੱਚ ਮਨ ਜੋੜ ਲਿਆ ਉਹ ਵੱਡਾ ਹੈ। ਰਾਮ ਪਰਮਾਤਮਾ ਸਾਡੇ ਰੋਮ ਰੋਮ ਵਿੱਚ ਜਿਹੜਾ ਰਮਿਆ ਹੋਇਆ ਉਹ ਪਰਮੇਸ਼ਰ ਵੱਡਾ। ਔਰ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਬਾਬਾ ਕਬੀਰ ਸਾਹਿਬ ਜੀ।
ਬ੍ਰਹਮਾ ਵੱਡਾ ਕੇ ਜਾਸ ਉਪਾਇਆ, ਵੇਦ ਵੱਡਾ ਕੇ ਜਹਾਂ ਤੇ ਆਇਆ। ਕਹਿਣ ਲੱਗੇ ਬ੍ਰਹਮਾ ਅਵਤਾਰ ਨੂੰ ਦੁਨੀਆ ਮੰਨਦੀ ਸੀ ਕਿ ਬ੍ਰਹਮਾ ਵੱਡਾ ਹੈ, ਪਰ ਕਹਿਣ ਲੱਗੇ ਕਿ ਬ੍ਰਹਮਾ ਅਵਤਾਰ ਬ੍ਰਹਮੇ ਵਰਗੇ ਅਵਤਾਰ ਵੱਡੇ ਨੇ ਕਿ ਜਿਨ੍ਹਾਂ ਨੇ ਉਹਨਾਂ ਨੂੰ ਪੈਦਾ ਕੀਤਾ ਉਹ ਵੱਡਾ। ਹੁਣ ਦਸਵੇਂ ਪਾਤਸ਼ਾਹ ਨੂੰ ਕਿਹਾ ਸੀ ਪਰਮਾਤਮਾ ਨੇ, ਤਪ ਸਾਧਤ ਪ੍ਰਭ ਮੋਹਿ ਬੁਲਾਇਓ, ਇਮ ਕਹਿ ਕੇ ਇਹ ਜਗ ਲੋਕ ਪਠਾਇਓ। ਤਪ ਕਰਦੇ ਨੂੰ ਹੇਮਕੁੰਡ ਪਰਬਤਾਂ ਚੋਂ ਮੈਨੂੰ ਬੁਲਾਇਆ ਮਹਾਰਾਜ। ਕਹਿੰਦੇ ਉਹਨਾਂ ਦੀ ਆਪਣੀ ਆਪਦੀ ਵਿਚਿੱਤਰ ਨਾਟਕ ਵਿੱਚ ਆਪਣੇ ਲਿਖੇ ਹੋਏ ਬਾਣੀ ਆ ਦਸਵੇਂ ਪਾਤਸ਼ਾਹ ਦੀ। ਤੇ ਉਸਨੇ ਕਿਹਾ ਕਿ ਮੈਂ ਪਹਿਲਾਂ ਬਹੁਤ ਭੇਜੇ ਨੇ ਧਰਤੀ ਤੇ, ਕਿਸੇ ਨੇ ਮੇਰਾ ਨਾਮ ਨਹੀਂ ਜਪਾਇਆ, ਆਪਦਾ ਹੀ ਨਾਮ ਜਪਾਉਂਦੇ ਨੇ। ਜਬ ਹਮ ਪਹਿਲੇ ਸ੍ਰਿਸ਼ਟ ਬਣਾਈ, ਦੈਂਤ ਰਚੇ ਦੁਸ਼ਟ ਦੁਖਦਾਈ। ਪਹਿਲਾਂ ਦੈਂਤ ਬਣਾਏ, ਫਿਰ ਦੈਂਤ ਰੱਬ ਬਣ ਗਏ, ਹਰਨਾਕਸ਼ ਵਰਗੇ ਕਹਿੰਦੇ ਅਸੀਂ ਰੱਬ ਹਾਂ। ਫਿਰ ਪਰਮਾਤਮਾ ਕਹਿੰਦੇ ਮੈਂ ਤਨਕ ਤੁਨਕ ਮੇ ਖਾਪੇ, ਤਿਨ ਕੀ ਠੌਰ ਦੇਵਤਾ ਥਾਪੇ। ਫਿਰ ਦੈਂਤ ਖਤਮ ਕੀਤੇ, ਫਿਰ ਦੇਵਤੇ ਬਣਾਏ। ਇਹਨਾਂ ਕਹਿੰਦੇ ਇਨ ਵੀ ਆਪ ਪਰਮੇਸ਼ਰ ਆਪੇ ਹੀ ਕਹਾਇਓ, ਸਤਨਾਮ ਕਾਹੂ ਨਾ ਦ੍ਰਿੜਾਇਓ। ਇਹਨਾਂ ਨੇ ਵੀ ਨਾਮ ਨਹੀਂ ਜਪਾਇਆ, ਇਹ ਵੀ ਕਹਿੰਦੇ ਬਸ ਪੂਜਾ ਕਰੋ, ਕੇਲੇ ਰੱਖ ਜੋ, ਨਾਰੀਅਲ ਰੱਖ ਜੋ, ਸੇਬ ਰੱਖ ਜੋ, ਤੇ ਕੋਈ ਲੋੜ ਨਹੀਂ ਨਾਮ ਦੀ। ਇਹਨਾਂ ਨੇ ਵੀ ਨਾਮ ਨਹੀਂ ਜਪਾਇਆ, ਆਪਣੀ ਪੂਜਾ ਕਰਾਈ, ਦੇਵਤਿਆਂ ਨੇ ਵੀ ਆਪਣੀ ਪੂਜਾ ਕਰਾਈ, ਪਰਮੇਸ਼ਰ ਦਾ ਨਾਮ ਕੋਈ ਨਹੀਂ ਜਪਿਆ। ਅੱਜ ਤੁਸੀਂ ਦੇਖੋ ਕੋਈ ਹੈ ਕੋਈ ਸੂਰਮਾ, ਕੋਈ ਸੰਤ ਗਣੇਸ਼ ਦਾ ਨਾਂ ਜਰਦੇ ਤੇ ਲਿਖਿਆ, ਗਣੇਸ਼ ਜਰਦਾ ਲਗਾਓ, ਓਮ ਬੀੜੀ ਪੀਓ, ਲక్ష్ਮੀ ਬੀੜੀ ਪੀਓ। ਕੋਈ ਸੂਰਮਾ ਨਿਕਲਿਆ ਪੱਥਰਾਂ ਦੇ ਮੂਰਤੀਆਂ ਨੂੰ ਪੂਜਾ ਪੂਜਾ ਕਰਕੇ? ਕਹਿਣ ਲੱਗੇ ਸਤਨਾਮ ਕਾਹੂ ਨਾ ਦ੍ਰਿੜਾਇਓ। ਫਿਰ ਕਹਿਣ ਲੱਗੇ ਦਸਵੇਂ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ ਮਹਾਰਾਜ ਅਸੀਂ ਧਰਤੀ ਤੇ ਤੁਹਾਡੇ ਬੱਚੇ ਆ, ਤੁਹਾਡੇ ਬੱਚੇ ਬਣ ਕੇ ਜਾਵਾਂਗੇ, ਤੁਹਾਡੇ ਪੁੱਤ ਬਣ ਕੇ ਰਹਾਂਗੇ। ਤੇ ਦਸਵੇਂ ਪਾਤਸ਼ਾਹ ਨੇ ਇੰਨਾ ਤਕੜਾ ਸਿੱਖ ਵਾਸਤੇ ਬੈਨ ਲਾ ਦਿੱਤਾ, ਐਡੀ ਵੱਡੀ ਹਦਾਇਤ ਕਰ ਦਿੱਤੀ ਕਿ ਜੋ ਹਮ ਕੋ ਪਰਮੇਸ਼ਰ ਉਚਰੇ, ਸਭ ਨਰਕ ਕੁੰਡ ਮੇ ਪਰੇ। ਸਿੱਖ ਨੂੰ ਕਹਿ ਦਿੱਤਾ ਜੇ ਤੁਸੀਂ ਮੈਨੂੰ ਰੱਬ ਮੰਨੋਗੇ ਨਾ, ਮੈਨੂੰ ਵੀ ਇਹ ਸੋਚੋਗੇ ਵੀ ਮੈਂ ਰੱਬ ਹਾਂ, ਮੈਂ ਰੱਬ ਨਹੀਂ, ਮੈਂ ਰੱਬ ਦਾ ਭੇਜਿਆ ਹੋਇਆ ਇੱਕ ਸੇਵਕ ਹਾਂ, ਉਹਦਾ ਬੱਚਾ ਹਾਂ, ਉਹਨੇ ਮੈਨੂੰ ਆਪਣਾ ਪੁੱਤ ਬਣਾ ਕੇ ਭੇਜਿਆ। ਮੈਂ ਆਪਣਾ ਸੁੱਤ ਤੋਹੇ ਨਿਵਾਜੈ, ਪੰਥ ਪ੍ਰਚਾਰ ਕਰਬੇ ਕੋ ਸਾਜੈ। ਮੈਂ ਦਸਵੇਂ ਪਾਤਸ਼ਾਹ ਕਹਿੰਦੇ ਮੈਨੂੰ ਪ੍ਰਮਾਤਮਾ ਨੇ ਕਿਹਾ ਮੈਂ ਤੈਨੂੰ ਆਪਣਾ ਪੁੱਤ ਬਣਾਇਆ ਤੇ ਪੰਥ ਦਾ ਪ੍ਰਚਾਰ ਕਰਨ ਵਾਸਤੇ ਧਰਤੀ ਤੇ ਭੇਜ ਰਿਹਾ। ਸੋ ਕਹਿਣ ਲੱਗੇ ਜੋ ਹਮਕੋ ਪਰਮੇਸ਼ਰ ਉਚਰੇ, ਸਭ ਨਰਕ ਕੁੰਡ ਮੇ ਪਰੇ। ਮੋ ਮੋ ਕੋ ਦਾਸ ਤਵਨ ਕਾ ਜਾਣੋ, ਮੋ ਮੇ ਤਾਸ ਮੇ ਭੇਦ ਨ ਰੰਚ ਪਛਾਨੋ। ਮੈਂ ਉਹਦਾ ਦਾਸ ਹਾਂ, ਪਰ ਦਾਸ ਵਿੱਚ ਤੇ ਗੁਰੂ ਵਿੱਚ ਫਰਕ ਨਾ ਸਮਝ ਲਿਓ। ਬਾਬਾ ਬੰਦਾ ਬਹਾਦਰ ਦਸਵੇਂ ਪਾਤਸ਼ਾਹ ਦਾ ਰੂਪ ਹੀ ਮੰਨਦੇ ਰਹੇ ਨੇ ਲੋਕ। ਜਿਵੇਂ ਉਹ ਹੁਕਮ ਦਸਵੇਂ ਪਾਤਸ਼ਾਹ ਦੇ ਚੱਲਦਾ ਸੀ, ਬੰਦੇ ਬਹਾਦਰ ਨੂੰ ਉਵੇਂ ਮੰਨਦੇ ਰਹੇ ਨੇ, ਉਵੇਂ ਹੀ ਉਹਨੇ ਖੜਕਾਤਾ ਸੀਗਾ ਸਾਰਾ ਮੁਗਲ ਰਾਜ।
ਗੁਰੂ ਦੇ ਵਿੱਚ ਤੇ ਸਿੱਖ ਵਿੱਚ ਭੇਦ ਵੀ ਕੋਈ ਨਹੀਂ ਸਮਝਦੇ ਜਿਹੜੇ ਗੁਰਮੁਖ ਨੇ। ਔਰ ਮਹਾਰਾਜ ਨੇ ਕਿਹਾ ਵੀ ਮੇਰੇ ਵਿੱਚ ਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਮੰਨਣਾਗਾ, ਕਿਉਂਕਿ ਪਰਮਾਤਮਾ ਨੇ ਮੈਨੂੰ ਆਪਣਾ ਪੁੱਤ ਬਣਾ ਕੇ ਭੇਜਿਆ ਤੇ ਜੋ ਮੈਂ ਕਰਾਂਗਾ ਮੈਂ ਉਹੀ ਕਰਾਂਗਾ ਜੋ ਉਹਨੇ ਮੈਨੂੰ ਹੁਕਮ ਕੀਤਾ ਹੈ। ਸੋ ਮੈਂ ਉਹਦਾ ਹੁਕਮ ਬਜਾਉਣਾ, ਉਹਦਾ ਹੁਕਮ ਮੰਨ ਕੇ ਤੁਸੀਂ ਮੇਰੇ ਮਗਰ ਤੁਰੋ, ਮੇਰੇ ਬਚਨਾਂ ਨੂੰ ਮੰਨੋ। ਮੈਂ ਰੱਬ ਨਹੀਂ ਆ, ਮੈਂ ਰੱਬ ਦਾ ਹੁਕਮ ਲੈ ਕੇ ਜੱਗ ਤੇ ਆਇਆ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਇਹ ਜਗਤ ਇੱਕ ਤਮਾਸ਼ਾ ਹੈ। ਜਿਵੇਂ ਆਪਾਂ ਕੋਈ ਤਮਾਸ਼ਾ ਦੇਖਦੇ, ਫਿਲਮ ਦੇਖਦੇ ਰੋਣ ਲੱਗ ਜੀਏ ਜੀ ਬਹੁਤ ਮਾੜਾ ਹੋ ਗਿਆ, ਉਹ ਤਾਂ ਇੱਕ ਖੇਡ ਬਣਾਈ ਆ। ਮਹਾਰਾਜ ਨੇ ਕਿਹਾ ਜਿਵੇਂ ਉਹ ਖੇਡ ਵੇਖ ਕੇ ਰੋਣ ਲੱਗ ਜੇ ਤਾਂ ਆਪਾਂ ਨੂੰ ਕਹਿੰਦੇ ਹਾਂ ਮੂਰਖਾ ਬੰਦਾ ਵੀ ਐਵੇਂ ਫਿਲਮ ਦੇਖ ਕੇ ਹੀ ਰੋਈ ਜਾਂਦਾ। ਇਸੇ ਤਰ੍ਹਾਂ ਸੰਸਾਰ ਵੀ ਇੱਕ ਤਮਾਸ਼ਾ ਹੈ, ਇਹ ਇੱਕ ਖੇਡ ਆ ਜੀਵਨ ਦੀ। ਇਹ ਚੰਗੀ ਖੇਡ ਲਓ, ਚਾਹੇ ਮਾੜੀ ਖੇਡ ਲਓ, ਚਾਹੇ ਰੋ ਕੇ ਕੱਢ ਲਓ, ਚਾਹੇ ਹੱਸ ਖੇਡ ਕੇ ਇਸ ਜੀਵਨ ਨੂੰ ਬਤੀਤ ਕਰੋ। ਚੰਗੀ ਕਹਿਣ ਲੱਗੇ ਇੱਕ ਖੇਡ ਆ, ਤਮਾਸ਼ਾ, ਇਸ ਨੂੰ ਤਮਾਸ਼ਾ ਮੰਨ ਕੇ, ਖੇਡ ਮੰਨ ਕੇ ਇੱਕ ਤੁਹਾਡੀ ਹਿਸਟਰੀ ਹੈ, ਇਹਨੂੰ ਚੰਗੀ ਜਿਉਣਾ ਸਿੱਖੋ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਬ੍ਰਹਮਾ ਵੱਡਾ ਕਿ ਜਾ ਸੋ ਪਾਇਆ, ਕਿ ਰਾਮ ਵੱਡਾ ਕਿ ਜਹਾਂ ਤੇ ਰਾਮੇ ਜਾਣਿਆ। ਵੀ ਪਰਮਾਤਮਾ ਵੱਡਾ ਕਿ ਜਿਹਨੇ ਪਰਮਾਤਮਾ ਨੂੰ ਜਾਣ ਲਿਆ ਉਹ ਵੱਡਾ, ਔਰ ਬ੍ਰਹਮਾ ਵੱਡਾ ਕਿ ਬ੍ਰਹਮੇ ਵਰਗੇ ਅਵਤਾਰ ਵੱਡੇ ਨੇ ਕਿ ਜਿਹਨੇ ਅਵਤਾਰ ਪੈਦਾ ਕੀਤੇ ਨੇ ਉਹ ਵੱਡੇ ਨੇ। ਸੋ ਇਸ ਕਰਕੇ ਇਹ ਚੀਜ਼ ਦਾ ਸ਼ੰਕਾ ਸਾਡੇ ਮਨ 'ਚ ਹੈ। ਬਾਬਾ ਕਬੀਰ ਜੀ ਕਹਿੰਦੇ ਨੇ ਵੀ ਅਵਤਾਰ ਬ੍ਰਹਮੇ ਵਰਗੇ ਵੱਡੇ ਨੇ ਕਿ ਪਰਮਾਤਮਾ ਵੱਡਾ। ਸੋ ਗੁਰਦੇਵ ਕਿਰਪਾ ਕਰਦੇ। ਲੋਕ ਕਹਿੰਦੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਵੱਡਾ ਲਿਖਿਆ। ਇੱਕ ਵੀ ਪੰਕਤੀ ਕੋਈ ਬੰਦਾ ਸਾਬਤ ਕਰ ਦੇ ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚੌਦਾਂ ਸੌ ਤੀਹ ਅੰਗ ਨੇ ਕਿ ਕਿਤੇ ਗੁਰੂ ਨਾਨਕ ਸਾਹਿਬ ਨੇ ਆਪਣੇ ਆਪ ਨੂੰ ਵੱਡਾ ਲਿਖਿਆ। ਹਮੇਸ਼ਾ ਪਰਮਾਤਮਾ ਨੂੰ ਵੱਡਾ ਲਿਖਿਆ। ਕਈ ਲੋਕ ਬਿਨਾਂ ਸਟੱਡੀ ਤੋਂ, ਬਿਨਾਂ ਗੱਲ ਤੋਂ ਕਹਿੰਦੇ ਨੇ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਵੀ ਸਾਰਿਆਂ ਤੋਂ ਵੱਡਾ ਗੁਰੂ ਨਾਨਕ ਹੈ ਜਿਹਨੇ ਕਲਯੁਗ ਦੇ ਵਿੱਚ ਮੇਰੀ ਪੱਤ ਰੱਖੀ। ਨਹੀਂ ਪਿਆਰੇ ਖਾਲਸਾ ਜੀ, ਇਹ ਪੰਕਤੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਚਾਰਨ ਕੀਤੀ ਹੈ। ਇਹਦੇ ਚ ਮਹਾਰਾਜ ਕਹਿੰਦੇ ਨੇ ਸਭ ਤੇ ਵੱਡਾ ਸਤਿਗੁਰ। ਸਤਿਗੁਰ ਕਿਹਨੂੰ ਕਹਿੰਦੇ ਨੇ? ਵਾਹਿਗੁਰੂ ਨੂੰ, ਪਰਮਾਤਮਾ ਨੂੰ। ਨਾਨਕ ਸੰਬੋਧਨ ਵਾਚਕ ਹੈ ਕਿ ਹੇ ਨਾਨਕ, ਸਭ ਤੋਂ ਵੱਡਾ ਸਤਿਗੁਰ ਹੈ ਜਿਹਨੇ ਕਲਯੁਗ ਦੇ ਵਿੱਚ ਸਾਡੀ ਪੈਜ ਰੱਖੀ, ਸਾਡੇ ਸਿਰ ਤੇ ਹੱਥ ਰੱਖਿਆ ਤੇ ਅਸੀਂ ਨਾਮ ਜਪਿਆ ਤੇ ਲੋਕਾਂ ਨੂੰ ਜਪਾਇਆ। ਸਭ ਤੇ ਵੱਡਾ ਸਤਿਗੁਰ ਨਾਨਕ ਬਾਅਦ ਚ ਆਉਂਦਾ ਨਾਨਕ। ਇਸ ਕਰਕੇ ਪੂਰੇ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਵੀ ਗੁਰੂ ਦਾ ਗੁਰੂਆਂ ਨੇ ਆਪਣੇ ਆਪ ਨੂੰ ਵੱਡਾ ਨਹੀਂ ਲਿਖਿਆ, ਹਮੇਸ਼ਾ ਪਰਮਾਤਮਾ ਨੂੰ ਵੱਡਾ ਮੰਨਿਆ ਤੇ ਉਸ ਨੂੰ ਉਸ ਦੀ ਵਡਿਆਈ ਕੀਤੀ ਹੈ। ਕਹਿਣ ਲੱਗੇ ਵੇਦ ਵੱਡੇ, ਜਿਹੜੇ ਧਾਰਮਿਕ ਗ੍ਰੰਥ ਨੇ ਉਹ ਵੱਡੇ ਨੇ ਕਿ ਜਿਨ੍ਹਾਂ ਨੇ ਉਹ ਲਿਖੇ ਨੇ ਉਹ ਵੱਡੇ ਨੇ। ਵੇਦ ਵੱਡਾ ਕਿ ਜਹਾਂ ਤੇ ਆਇਆ।
ਵੀ ਜਿਨ੍ਹਾਂ ਨੇ ਉਹ ਲਿਖੇ ਨੇ ਉਹ ਵੱਡੇ ਨੇ ਕਿ ਧਾਰਮਿਕ ਗ੍ਰੰਥਾਂ ਨੂੰ ਮੱਥਾ ਟੇਕੀਏ ਕਿ ਉਹਨਾਂ ਨੂੰ ਮੱਥਾ ਟੇਕੀਏ ਜਿਨ੍ਹਾਂ ਨੇ ਉਹ ਲਿਖੇ ਨੇ, ਭਾਵ ਕਿ ਉਹਨਾਂ ਦਾ ਸਤਿਕਾਰ ਵੱਧ ਕਰੀਏ ਜਿਨ੍ਹਾਂ ਨੇ ਉਹ ਜਿਨ੍ਹਾਂ ਦੇ ਰਾਹੀਂ ਉਹ ਬਾਣੀ ਆਈ ਹੈ। ਅੱਜ ਜਾਤਾਂ ਪਾਤਾਂ 'ਚ ਅਸੀਂ ਵੰਡੇ ਜਾ ਰਹੇ ਹਾਂ। ਭਗਤ ਰਵਿਦਾਸ ਵੱਡਾ ਹੈ, ਉਹਦੀ ਬਾਣੀ ਵੱਡੀ ਹੈ। ਗੁਰੂ ਗ੍ਰੰਥ ਸਾਹਿਬ ਤੇ ਅੱਜ ਉਹਦੇ ਸੀਸ ਤੇ ਛਤਰ ਝੁੱਲ ਰਹੇ ਨੇ, ਚੌਲ ਝੁੱਲ ਰਹੇ ਨੇ। ਅਸੀਂ ਉਹਦੀਆਂ ਮਿੱਟੀ ਦੀਆਂ ਫੋਟੋਆਂ ਮੂਰਤੀਆਂ ਬਣਾ ਕੇ ਚੌਲ ਤੇ ਹੋਰ ਚੀਜ਼ਾਂ ਉਹਦੇ ਪੈਰਾਂ 'ਚ ਰੱਖੀ ਜਾਂਦੇ ਹਾਂ, ਚੂਹੇ ਉੱਤੇ ਚੜ੍ਹੇ ਜਾਂਦੇ ਨੇ, ਹੋਰ ਚੀਜ਼ਾਂ ਉਹਦੀ ਬੇਅਦਬੀ ਹੁੰਦੀ ਹੈ। ਜਿੰਨਾ ਸਤਿਕਾਰ ਸਿੱਖ ਧਰਮ ਬਾਬੇ ਰਵਿਦਾਸ ਨੂੰ ਦੇ ਰਿਹਾ, ਉਹਦੀ ਬਾਣੀ ਨੂੰ ਦੇ ਰਿਹਾ, ਚੌਵੀ ਘੰਟੇ ਛਤਰ ਤੇ ਚੌਰ ਝੁੱਲਦੇ ਨੇ, ਲੱਖਾਂ ਕਰੋੜਾਂ ਦੇ ਉਹਦੇ ਤੇ ਰਮਾਲਾ ਸਾਹਿਬ ਲੱਗਦੇ ਨੇ ਬਾਬੇ ਰਵਿਦਾਸ ਦੀ ਬਾਣੀ ਤੇ। ਜਿੱਥੇ ਗੁਰੂ ਨਾਨਕ ਨੂੰ ਮੱਥਾ ਟੇਕਦਾ, ਉੱਥੇ ਨਾਲ ਬਾਬੇ ਰਵਿਦਾਸ ਨੂੰ ਵੀ ਸਿੱਖ ਮੱਥਾ ਟੇਕਦਾ। ਸੋ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਕਹੇ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕੇ ਹਰ ਕਾ ਦਾਸ। ਬਾਬਾ ਕਬੀਰ ਜੀ ਕਹਿੰਦੇ ਨੇ ਮੇਰੇ ਮਨ ਦੇ ਵਿੱਚ ਇਹ ਕਹਿਣ ਲੱਗੇ ਇੱਕ ਪਰੇਸ਼ਾਨੀ ਜਿਹੀ ਖੜ੍ਹੀ ਹੋ ਗਈ ਹੈ ਕਿ ਲੋਕ ਗੰਗਾ ਜਮਨਾ ਗੋਦਾਵਰੀਆਂ ਤੇ ਤੇ ਹੋਰ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਨੇ। ਅਠਾਹਠ ਤੀਰਥ ਸਨਾਤਨੀ ਧਰਮ ਨੇ ਮੰਨੇ ਨੇ ਕਿ ਅਠਾਹਠ ਤੀਰਥਾਂ ਦਾ ਇਸ਼ਨਾਨ, ਅੱਠ ਸੱਠ ਤੀਰਥ ਨਹਾਲੇ। ਕਈ ਕਹਿੰਦੇ ਅੱਠ ਸੱਠ ਤੀਰਥ ਨਾਲੇ, ਨਾਲੇ ਨਹੀਂ, ਅੱਠ ਅੱਠ ਤਰ ਤੀਰਥ ਨਾਲੇ ਨਹੀਂ, ਅੱਠ ਤਰ ਤੀਰਥ ਨਾਲੇ। ਵੀ ਅਠਾਹਠ ਤੀਰਥ ਵੀ ਤੈਨੂੰ ਗਾ ਰਹੇ ਨੇ, ਉਹ ਵੀ ਤੇਰਾ ਸਿਮਰਨ ਕਰ ਰਹੇ ਨੇ। ਕਹਿੰਦੇ ਉਹ ਤੇ ਉਹ ਤਾਂ ਆਪ ਭਗਤ ਦੀ ਇੰਤਜ਼ਾਰ 'ਚ ਬੈਠੇ ਹੁੰਦੇ ਨੇ। ਗੰਗਾ ਜਮਨਾ ਗੋਦਾਵਰੀ ਸਰਸਵਤੀ ਕਰੇ, ਕਰੇ ਉਦਮ ਧੂਰ ਸਾਧੂ ਕੀ ਤਾਈ। ਉਹ ਤਾਂ ਆਪ ਉਦਮ ਕਰ ਰਹੇ ਨੇ, ਕੋਈ ਕੋਈ ਬੰਦਗੀ ਵਾਲਾ ਸਾਧੂ ਸੰਤ ਇੱਥੇ ਆ ਕੇ ਮੇਰੇ 'ਚ ਚਰਨ ਪਾਵੇ ਤੇ ਲੋਕ ਇੱਥੇ ਆ ਕੇ ਮੈਲ ਮੇਰੇ 'ਚ ਪਾਈ ਜਾਂਦੇ ਨੇ, ਉਹਦੀ ਉਹਦੇ ਚਰਨ ਪੈਣ ਨਾਲ ਮੇਰੀ ਵੀ ਪਾਪ ਉਤਰ ਜਾਣਗੇ। ਸੋ ਬਾਬਾ ਕਬੀਰ ਜੀ ਕਹਿ ਰਹੇ ਨੇ, ਕਹਿਣ ਲੱਗੇ ਉਹ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਵੀ ਤੀਰਥ ਵੱਡਾ ਜਿੱਥੇ ਅਸੀਂ ਜਾਂਦੇ ਹਾਂ ਕਿ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਵੱਡਾ। ਸੋ ਮਹਾਰਾਜ ਇਹੀ ਬਚਨ ਕਰਦੇ ਨੇ ਕਿ ਭਾਈ ਤੀਰਥ ਵੱਡਾ ਨਹੀਂ, ਤੀਰਥ ਤੇ ਜਾਂ ਜਿਹੜਾ ਜਿੰਨਾ ਕਰਕੇ ਤੀਰਥ ਬਣੇ ਨੇ ਉਹ ਵੱਡੇ ਨੇ। ਜੇ ਉਹਨਾਂ ਨੇ ਉੱਥੇ ਨਾਮ ਜਪਿਆ ਤਾਂ ਹੀ ਤੀਰਥ ਬਣੇ ਨੇ। ਬੰਦਗੀ ਕੀਤੀ ਜੇ ਪਹਿਲਾਂ ਸਾਧੂ ਸੰਤਾਂ ਨੇ, ਦੇਵਤਿਆਂ ਨੇ, ਮਹਾਂਪੁਰਸ਼ਾਂ ਨੇ, ਲੋਕਾਂ ਨੇ ਉੱਥੇ ਬਹਿ ਕੇ ਬੰਦਗੀਆਂ ਕੀਤੀਆਂ, ਤਪੱਸਿਆ ਕੀਤੀ, ਸਿਮਰਨ ਭਜਨ ਕੀਤਾ, ਤਾਂ ਹੀ ਉੱਥੇ ਲੱਖਾਂ ਸਿਰ ਝੁਕਦਾ ਜਾ ਕੇ। ਇਕੱਲੇ ਪਾਣੀ ਨੂੰ ਥੋੜ੍ਹੇ ਲੋਕ ਪੂਜਦੇ ਨੇ। ਸੋ ਇਸ ਕਰਕੇ ਇਹ ਅੱਜ ਦੇ ਪਾਵਨ ਸ਼ਬਦ ਵਿੱਚ ਇਹੀ ਬਚਨ ਕਰਦੇ ਨੇ ਬਾਬਾ ਜੀ ਕਿ ਗੁਰੂ ਹੀ ਵੱਡਾ ਤੀਰਥ ਹੈ, ਗੁਰੂ ਤੋਂ ਵੱਡਾ ਕੋਈ ਤੀਰਥ ਨਹੀਂ ਗਾ।
ਇਸ ਕਰਕੇ ਹਰ ਰੋਜ਼ ਹੀ ਤੀਰਥ ਤੇ ਜਾਇਆ ਕਰੋ, ਭਾਵ ਕਿ ਹਰ ਰੋਜ਼ ਹੀ ਗੁਰੂ ਘਰੇ ਜਾ ਕੇ ਸਤ ਸੰਗਤ ਵਿੱਚ ਬੈਠ ਕੇ ਚਾਹੇ ਪੰਜ, ਦਸ, ਵੀਹ ਮਿੰਟ ਹੀ ਬੈਠੋ ਤੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਮੱਥਾ ਟੇਕੋ, ਆਪਣਾ ਜਨਮ ਸਵਾਰੋ। ਮੱਥਾ ਵੀ ਆ ਜਿਹੜੇ ਹੱਥ ਨੇ ਇਦਾਂ ਹੀ ਥੱਲੇ ਲਾਇਆ ਕਰੋ, ਜਿਹੜੇ ਪਾਸੇ ਰੇਖਾ ਨੇ ਆ ਮੱਥਾ ਜਿਹੜਾ ਇਹਨੂੰ ਪੂਰਾ ਲਾਇਆ ਕਰੋ। ਸਾਡੇ ਭਾਗ ਬਦਲਦੇ ਨੇ, ਸੂਲੀ ਤੋਂ ਸੂਲ ਬਣ ਜਾਂਦੀ ਹੈ। ਇਹ ਦਸਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ। ਇੱਕ ਮਾਈ ਨੇ ਪੁੱਛਿਆ ਸੀ, ਮਹਾਰਾਜ ਜੇ ਕੋਈ ਨਹੀਂ ਮੱਥਾ ਟੇਕਦਾ ਫਿਰ ਕੀ ਫਰਕ ਪੈਂਦਾ ਹੈ? ਤੇ ਮਹਾਰਾਜ ਦੇ ਕੋਲੇ ਤਖਤ ਦਮਦਮਾ ਸਾਹਿਬ ਇੱਕ ਮੋਹਰ ਪਈ ਸੀ। ਮਹਾਰਾਜ ਕਹਿੰਦੇ ਅੱਖਰ ਪੜ੍ਹ। ਕਹਿਣ ਲੱਗੀ ਅੱਖਰ ਨਹੀਂ ਪੜ੍ਹੇ ਜਾ ਰਹੇ ਕਿਉਂਕਿ ਇਹਦੇ ਅੱਖਰ ਪੁੱਠੇ ਨੇ, ਮੋਹਰ ਦੇ ਅੱਖਰ ਤੁਹਾਨੂੰ ਪਤਾ ਪੁੱਠੇ ਹੁੰਦੇ ਨੇ। ਮਹਾਰਾਜ ਕਹਿੰਦੇ ਕਾਗਜ਼ ਚੱਕ। ਕਾਗਜ਼ ਚੱਕਿਆ, ਮਹਾਰਾਜ ਨੇ ਐਂ ਲਾਤਾ। ਕਹਿੰਦੇ ਹੁਣ ਪੜ੍ਹ। ਕਹਿੰਦੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਦਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਗ੍ਹਾ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ। ਮਹਾਰਾਜ ਕਹਿਣ ਲੱਗੇ ਹੁਣ ਕਿਵੇਂ ਪੜ੍ਹਤੇ? ਕਹਿੰਦੀ ਮਹਾਰਾਜ ਅੱਖਰ ਸਿੱਧੇ ਹੋ ਗਏ। ਤੇ ਮਹਾਰਾਜ ਕਹਿੰਦੇ ਤੁਸੀਂ ਕਹਿੰਦੇ ਹੋ ਕਿ ਮੱਥਾ ਟੇਕਣ ਨਾਲ ਕੀ ਹੋ ਜਾਏਗਾ? ਜਿਵੇਂ ਮੋਹਰ ਦੇ ਅੱਖਰ ਐਂ ਲਾ ਕੇ ਸਿੱਧੇ ਹੋ ਗਏ ਨਾ, ਜਿਹੜੇ ਤੁਹਾਡੇ ਮਾੜੇ ਭਾਗ ਨੇ, ਮਾੜੇ ਕਰਮ ਨੇ, ਇਹ ਜਦੋਂ ਗੁਰੂ ਦੇ ਚਰਨਾਂ 'ਚ ਆ ਕੇ ਮੱਥਾ ਟੇਕਦੇ ਹੋ ਤੁਹਾਡੀਆਂ ਤਕਦੀਰਾਂ ਬਦਲ ਜਾਂਦਾ, ਪੁੱਠੇ ਭਾਗ ਸਿੱਧੇ ਹੋ ਜਾਂਦੇ ਨੇ। ਸੋ ਇਸ ਕਰਕੇ ਹਰ ਰੋਜ਼ ਗੁਰੂ ਦੇ ਦਰਸ਼ਨ ਕਰੋ। ਦਰਸ਼ਨ ਪਰਸਿਆਂ ਗੁਰੂ ਕੇ ਜਨਮ ਮਰਨ ਦੁੱਖ ਜਾਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਹੈ। ਮੈਂ ਗਿੱਲ ਗੁਰਬਾਜ ਬਾਣੀ ਟੀਵੀ ਵਾਲਿਆਂ ਦਾ ਵੀ ਧੰਨਵਾਦ ਕਰਦਾ, ਫਿਲਮ ਜੋ ਕਿ ਇਸ ਕਾਰਜ ਦੇ ਵਿੱਚ ਸੇਵਾ ਕਰ ਰਹੇ ਨੇ ਤੇ ਬਾਣੀ ਘਰ ਘਰ ਤੱਕ ਪਹੁੰਚਾਉਣ ਦਾ ਉਪਰਾਲਾ ਕਰ ਰਹੇ ਨੇ। ਮਹਾਰਾਜ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।